ਪਹਿਲਾਂ ਕਹਿਣਾ ਕਸਟਮਰ ਨੂੰ ਵੀ ਤੁਸੀਂ ਨੇ ਪੇ ਨਹੀਂ ਕਰਨਾ, ਤੁਸੀਂ ਪਹਿਲਾਂ ਖਾਓ, ਤੁਹਾਨੂੰ ਟੇਸਟ ਸਹੀ ਲੱਗਿਆ ਤੁਸੀਂ ਪੈਸੇ ਖੁਸ਼ ਹੋ ਕੇ ਦੇ ਕੇ ਜਾਓ।
ਹਾਂਜੀ, ਖਾਓ ਪਹਿਲਾਂ। ਲੈ ਵੀ ਮਿੱਤਰੋ, ਸਿਰਫ 90 ਰੁਪਏ ਦਾ PIZZA ਤੇ 40 ਰੁਪਏ ਦਾ ਬਰਗਰ, ਯਾਨੀ ਕਿ ਬਈ ਆਮ ਜਿਹਾ ਰੇਟ ਤੁਸੀਂ ਏਸੀ ਦੇ ਵਿੱਚ ਬੈਠ ਕੇ ਖਾ ਸਕਦੇ ਹੋਗੇ। ਮੈਨੂੰ ਰੇਟ ਲੱਗਿਆ ਬਈ ਚੰਗਾ ਨਾ। ਪੰਜ ਤਾਰਾ ਫਾਸਟ ਫੂਡ ਵਾਲਿਆਂ ਦਾ ਸ਼ਹਿਰ ਸੰਗਰੂਰ ਦੇ ਵਿੱਚ, ਹਸਪਤਾਲ ਦੇ ਬਈ ਦੂਜੇ ਗੇਟ ਦੇ ਜਮਾ ਸਾਹਮਣੇ ਤੁਸੀਂ ਇੱਥੇ ਆ ਕੇ ਕੁਝ ਵੀ ਖਾ ਸਕਦੇ ਹੋਗੇ। ਸਾਰੇ ਦੇ ਸਾਰੇ ਰੇਟ ਬਈ, ਇਕੱਲੇ ਇਹੀ ਨਹੀਂ, ਸਾਰੇ ਦੇ ਸਾਰੇ ਰੇਟ ਜਮਾ ਜਾਇਜ਼ ਨੇ ਹਨਾ। ਪਿੰਡ ਵਾਲੇ ਮੁੰਡੇ ਨੇ ਬਾਈ, ਤੇ ਪਿੰਡ ਵਾਲੇ ਮੁੰਡਿਆਂ ਨੇ ਬਾਈ ਬਾਹਰੋਂ ਆ ਕੇ ਇੱਥੇ ਆਪਦਾ ਕੀਤਾ ਕੰਮ, ਤੇ ਤੁਸੀਂ ਕਰਨੀ ਆ ਸਪੋਰਟ ਦੱਬ ਕੇ, ਠੀਕ ਆ ਜੀ। ਤੇ ਬਾਕੀ ਕਿਹੜੀਆਂ ਕਿਹੜੀਆਂ ਸਹੂਲਤਾਂ ਤੁਹਾਨੂੰ ਇੱਥੇ ਮਿਲਣਗੀਆਂ, ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ। ਆਜੋ ਬਾਈ, ਗੱਲਬਾਤ ਕਰਦੇ ਆ ਬਾਈ ਦੇ ਨਾਲ, ਆਜੋ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ ਵੀਰੇ, ਠੀਕ ਹੈ ਜੀ, ਵਧਾਈਆਂ ਬਈ ਤੋਂ ਠੀਕ ਹੈ ਜੀ।
Thank you ਵੀਰੇ, thank you so much ਬਾਈ।
ਖੜੇ ਕਿੱਥੇ ਆ ਬਾਈ ਆਪਾਂ ਇਹ ਦੱਸੋ?
ਆਪਾਂ ਵੀਰੇ ਸੰਗਰੂਰ ਖੜੇ ਆ ਜੀ, ਇਹ ਆਪਣਾ ਧੂਰੀ ਰੋਡ ਵੱਜਦਾ ਜੀ ਆਪਣਾ, ਇਹ ਹਸਪੀਟਲ ਦੇ ਬਿਲਕੁਲ ਆਪੋਜ਼ਿਟ ਹੈ ਜੀ।
ਠੀਕ ਆ,
ਇਹ ਆਪਣੇ ਸੈਕੰਡ ਗੇਟ ਹੈ ਜਿਹੜਾ ਬੰਦ ਪਿਆ ਗੇਟ ਹਸਪੀਟਲ ਦਾ, ਉਹਦੇ ਸਾਹਮਣੇ ਆਪਣਾ ਬਿਲਕੁਲ ਸਾਹਮਣੇ ਹੈ ਜੀ।
ਠੀਕ ਆ, ਠੀਕ ਹੈ,
ਬਾਕੀ ਇਹ ਰੋਡ ਤੇ ਕੋਈ ਫਾਸਟ ਫੂਡ ਦੀ ਸ਼ਾਪ ਹੀ ਨਹੀਂ ਹੈਗੀ ਜੀ। ਆਪਣੇ ਸੁਨਾਮੀ ਗੇਟ ਤੋਂ ਲੈ ਕੇ ਜਿਹੜਾ ਰੋਡ ਜਾਂਦਾ ਜੀ ਇਹ ਆਪਣਾ ਇਧਰੋਂ ਲਹਿਰੇ ਗਾਗੇ ਵਾਲਾ ਤੇ ਸਿੱਧਾ ਹੀ ਇਹ ਆਪਣਾ ਦਿੱਲੀ ਵਾਲਾ ਰੋਡ ਆ ਜੀ।
ਠੀਕ ਹੈ ਜੀ।
ਇਹ ਤੇ ਕੋਈ ਹੈ ਨਹੀਂ ਫਾਸਟ ਫੂਡ ਵਾਲਾ।
ਠੀਕ ਆ, ਠੀਕ ਹੈ।
ਜੇ ਕੋਈ ਬੰਦਾ ਮਤਲਬ ਕਿ ਕਈ ਵਾਰ ਹੁੰਦਾ ਹੈ ਇਧਰੋਂ ਆ ਰਿਹਾ, ਬਰਨਾਲੇ ਤੋਂ ਆ ਰਿਹਾ ਜਾਂ ਉਧਰੋਂ ਆ ਰਿਹਾ, ਕੋਈ ਅਗਲਾ ਕਹਿੰਦਾ ਯਾਰ ਵੀ ਆਪਾਂ ਕੋਲਡ ਡਰਿੰਕ ਸ਼ੇਕ ਵਗੈਰਾ ਜਾਂ ਕੁਝ ਖਾਣਾ ਫਾਸਟ ਫੂਡ ਹੈ ਨਾ, ਤਾਂ ਉਹ ਆਪਣਾ ਇੱਥੇ ਰੁਕ ਕੇ ਵਿਜ਼ਿਟ ਕਰ ਸਕਦਾ, ਸਿੱਧਾ ਜਾ ਸਕਦਾ ਵੀਰੇ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹਨੂੰ ਕਰੇ ਜੀ ਆਪਾਂ ਨੂੰ?
ਇਹ ਆਪਾਂ ਨੇ ਵੀਰੇ ਅਕਤੂਬਰ ਚ ਕਰਿਆ ਸੀ ਓਪਨਿੰਗ, 9 ਅਕਤੂਬਰ ਨੂੰ ਕਰੀ ਸੀ ਤੇ ਉਦੋਂ ਤੋਂ ਚੱਲ ਰਿਹਾ ਜੀ ਆਪਣਾ ਕੰਮ।
ਠੀਕ ਆ, ਠੀਕ ਆ, ਠੀਕ ਹੈ ਜੀ, ਵਧੀਆ ਚੱਲ ਰਿਹਾ ਹੈਗਾ।
ਹਾਂ ਵੀਰੇ, ਬਹੁਤ ਵਧੀਆ ਰਿਸਪੌਂਸ ਆ।
ਠੀਕ ਹੈ ਵੀਰੇ। ਰੇਟ ਆਪਣਾ ਬਈ ਇੰਨਾ ਕਿਵੇਂ ਘੱਟ ਹੈਗਾ ਬਾਈ, ਇਹ ਦੱਸੋ ਪਹਿਲਾਂ।
ਰੇਟ ਵੀਰੇ ਇੱਕ ਤਾਂ ਵੀਰੇ ਰੇਟ ਜੀ, ਮੈਂ ਵੈਸੇ ਵੀਰੇ ਬਾਹਰੋਂ ਆਇਆ ਵੀਰੇ, ਮੈਂ 14 ਸਾਲ ਸਿੰਗਾਪੁਰ ਕੰਮ ਕੀਤਾ, ਮੈਂ ਖੁਦ ਵੀ ਕੰਮ ਕਰਦਾ ਰਿਹਾ ਤੇ ਜਦੋਂ ਮੈਂ ਆ ਕੇ ਇੱਥੇ ਆਉਂਦਾ ਸੀ ਵੀਰੇ, ਛੁੱਟੀ ਆਉਂਦਾ ਸੀ ਮੈਂ, ਰੇਟ ਰੂਟ ਅਸੀਂ ਜਾਂਦੇ ਸੀ, ਪਤਾ ਲੱਗਦਾ ਸੀ ਬਹੁਤ ਜ਼ਿਆਦਾ ਰੇਟ ਹੁੰਦੇ ਸੀ।
ਹਾਂ, ਠੀਕ ਆ, ਬਾਹਰ ਠੀਕ ਹੈ। ਹੂੰ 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 ਠੀਕ ਆ,
ਫਿਰ ਅਸੀਂ ਆਪ ਖੁਦ ਰੇਹੜੀਆਂ ਤੇ ਖਾਂਦੇ ਹੁੰਦੇ ਸੀ ਵੀ ਯਾਰ ਵੀ ਆਪਣੇ ਪੈਸੇ ਵੀ ਬਚਣ ਤੇ ਉਹ ਵੀ ਹੋਵੇ।
ਹਾਂ, ਠੀਕ ਆ,
ਫਿਰ ਆਪਾਂ ਸੋਚਿਆ ਯਾਰ ਵੀ ਕਿਉਂ ਨਾ ਆਪਾਂ ਸਸਤੇ ਰੇਟ, ਇਹੀ ਰੇਹੜੀਆਂ ਵਾਲੇ ਰੇਟ ਜੇ ਆਪਾਂ ਇੱਕ ਵਾਰ ਕਰਕੇ ਦੇਖੀਏ, ਵੀ ਆਪਾਂ ਆਪਦਾ ਬਣਾ ਕੇ ਦੇਖੀਏ।
ਠੀਕ ਆ, ਸਹੀ ਗੱਲ ਹੈ।
ਆਪਾਂ ਨੂੰ ਵੀ ਕਸਟਮਰ ਦਾ ਵੀ ਰਿਸਪੌਂਸ ਵਧੀਆ ਆਇਆ, ਜਦੋਂ ਅਗਲਾ ਬਾਹਰ ਵੀ 40 ਦਾ ਬਰਗਰ ਖਾਂਦਾ, ਇੱਥੇ ਵੀ 40 ਦਾ ਬਰਗਰ ਖਾਂਦਾ।
ਉਹ ਇੱਥੇ ਵੀ 40 ਦਾ ਖਾਂਦਾ ਗਾ।
ਹਾਂ, ਤੇ ਬਾਕੀ PIZZA ਲਾ ਲਓ ਤੁਸੀਂ ਵੀਰੇ, ਕੋਲਡ ਡਰਿੰਕ ਲਾ ਲਓ, ਕੋਈ ਸ਼ੇਕ ਲਾ ਲਓ, ਮਤਲਬ ਕਿ ਸਭ ਤੋਂ ਜੇ ਸੰਗਰੂਰ ਦੇ ਵਿੱਚ ਦੇਖਿਆ ਜਾਵੇ ਸਭ ਤੋਂ ਹੌਟ ਕਾਫੀ, ਕੋਲਡ ਕਾਫੀ ਆਪਣਾ ਪ੍ਰਾਈਸ ਲੈਸ ਹੈ ਵੀਰੇ।
ਸਹੀ ਗੱਲ ਹੈ। ਹਾਂ, ਠੀਕ ਆ, ਠੀਕ ਹੈ ਜੀ। ਕਿੰਨਾ ਹੁੰਦਾ ਆਮ ਜੀ ਆਪਾਂ?
ਕੋਲਡ ਕਾਫੀ ਵੀਰੇ ਬਾਹਰੋਂ ਤਾਂ ਸਟਾਰਟਿੰਗ ਹੈ 90 ਤੋਂ ਆ, ਜਿਹੜੇ ਵਧੀਆ ਮਤਲਬ ਕਿ ਸੀਟਿੰਗ ਵਾਲੇ ਨੇ ਤੇ ਉਹਨਾਂ 90 ਤੋਂ ਸਟਾਰਟ ਹੈ ਵੀਰੇ, ਆਪਣੇ 60 ਰੁਪਏ ਹੈ।
90 ਤੋਂ। ਠੀਕ ਹੈ, ਠੀਕ ਹੈ ਜੀ, 60 ਤੋਂ।
ਹਾਂ
ਠੀਕ ਹੈ ਜੀ। ਤੇ ਇੱਕ ਆ ਬੱਚਿਆਂ ਵਾਲਾ ਆਫਰ ਦੇਖਿਆ ਜੀ ਮੈਂ, ਇਹ ਵਧੀਆ ਲੱਗਿਆ ਮੈਨੂੰ।
ਹਾਂ ਵੀਰੇ, ਇਹ ਚੱਕਰ ਦੇਖੋ ਵੀਰੇ, ਆਪਣਾ ਕਿਡਸ ਕੰਬੋ ਆਫਰ ਹੈ ਜੀ।
ਹਾਂਜੀ ਹਾਂਜੀ
ਜਦੋਂ ਹੁਣ ਕਈ ਵਾਰ ਬੱਚੇ ਆਉਂਦੇ ਨੇ ਨਾ, ਕਈ ਹੁੰਦਾ ਉਹਨਾਂ ਕੋਲੇ ਵੀ ਅਸੀਂ ਆਹ ਵੀ ਚੀਜ਼ ਖਾਣੀ ਆ, ਆਹ ਵੀ ਖਾਣੀ ਆ।
ਹਾਂਜੀ,
ਮੋਸਟਲੀ ਬੱਚੇ ਫਰੈਂਚ ਫਰਾਈ ਖਾਣਾ ਪਸੰਦ ਕਰਦੇ ਆ ਹਨਾ।
ਠੀਕ ਆ,
ਤੁਸੀਂ ਇਹ ਦੇਖੋ ਜੀ, ਆਪਣਾ 40 ਦਾ ਬਰਗਰ ਹੀ ਹੋ ਗਿਆ, 80 ਦੇ ਆਪਣੇ ਫਰੈਂਚ ਫਰਾਈ ਹੋ ਗਏ ਤੇ 30 ਦੀ ਆਪਣੀ ਕੋਲਡ ਡਰਿੰਕ ਹੋ ਗਈ, ਟੋਟਲ ਬਣ ਕੇ ਜੀ 150 ਪਲੱਸ ਹੋ ਗਿਆ ਆਪਣਾ ਉਹ, ਠੀਕ ਹੈ।
ਹਾਂਜੀ, ਠੀਕ ਆ, ਠੀਕ ਆ, 150 ਪਲੱਸ ਹੋ ਗਿਆ।
ਪਰ ਆਪਾਂ ਇਹਨੂੰ ਆਫਰ ਰੱਖਿਆ ਹੋਇਆ 99 ਰੁਪਏ ਦਾ।
ਲੈ ਵੀ ਸਿਰਫ 99 ਰੁਪਏ ਦੇ ਵਿੱਚ ਤੁਸੀਂ ਬੱਚੇ ਨੂੰ ਇੱਥੋਂ ਰਜਾ ਕੇ ਲਿਜਾ ਸਕਦੇ ਹੋਗੇ।
ਇਹ ਜਾ ਸਕਦੇ ਹਾਂ ਵੀਰੇ, ਬਰਗਰ ਵੀ, ਫਰੈਂਚ ਫਰਾਈ ਵੀ, ਕੋਲਡ ਡਰਿੰਕ ਵੀ।
ਸਹੀ ਗੱਲ ਹੈ।
ਉਹਦੇ ਵਿੱਚ ਵੀਰੇ ਆਪਣਾ ਕਈ ਵਾਰ ਫੈਮਿਲੀ ਵੀ ਆਉਂਦੇ, ਜਿਵੇਂ ਪਾਰਟੀ ਕਰਨੀ ਆ ਹਨਾ, ਤਾਂ ਆਪਾਂ ਦੇਖੋ ਜੀ ਫੈਮਿਲੀ ਕੰਬੋ ਵੀ ਇਹਦੇ ਵਿੱਚ ਤੁਸੀਂ ਸੈਂਡਵਿਚ ਵੀ ਖਾ ਸਕਦੇ ਹੋ, ਆਪਣਾ ਪੀਜ਼ਾ ਵੀ ਲੈ ਸਕਦੇ ਹੋ।
ਹਾਂ ਹਾਂਜੀ ਹਾਂਜੀ, ਠੀਕ ਆ।
ਆਪਸ਼ਨਲ ਹੈ, ਤੁਸੀਂ ਰੈਪ ਖਾਣਾ, ਟਿੱਕੀ ਖਾਣੀ ਆ, ਕੋਲਡ ਡਰਿੰਕ ਆਪਣੇ ਕੋਲੇ, ਕੋਲਡ ਡਰਿੰਕ 750 ml ਹੈ।
ਹਾਂਜੀ, 750 ml,
ਹਾਂ ਵੀਰੇ, ਇਹ 480 ਦਾ। ਇਹੀ ਸੇਮ ਆਫਰ ਜੇ ਤੁਸੀਂ ਦੂਜੀ ਸ਼ਾਪ ਤੇ ਜਾਓਗੇ 600 ਪਲੱਸ ਨੇ।
600 ਪਲੱਸ ਨੇ।
ਹਾਂ,
ਯਾਨੀ ਕਿ ਬਈ ਜੇ ਤੁਸੀਂ ਇੱਥੇ ਆਓਗੇ ਤਾਂ ਤੁਸੀਂ ਲਗਭਗ 150 200 ਰੁਪਇਆ ਬਚਾ ਕੇ ਜਾਓ।
ਬਚਾ ਕੇ ਜਾਓਗੇ, ਨਾਲੇ ਫੂਡ ਦੀ ਕੁਆਲਿਟੀ।
ਠੀਕ ਹੈ ਜੀ। ਕੁਆਲਿਟੀ ਕਿਵੇਂ ਰਹੂਗੀ ਜੇ ਆਪਾਂ ਕੁਆਲਿਟੀ ਦੀ ਗੱਲ?
ਅਸੀਂ ਪਹਿਲਾਂ ਵੀਰੇ ਅਸੀਂ ਕਸਟਮਰ ਪਹਿਲਾਂ ਕਹਿਣਾ ਕਸਟਮਰ ਵੀ ਤੁਸੀਂ ਨੇ ਪੇ ਨਹੀਂ ਕਰਨਾ, ਤੁਸੀਂ ਪਹਿਲਾਂ ਖਾਓ, ਤੁਹਾਨੂੰ ਟੇਸਟ ਸਹੀ ਲੱਗਿਆ ਤੁਸੀਂ ਪੈਸੇ ਖੁਸ਼ ਹੋ ਕੇ ਦੇ ਕੇ ਜਾਓ।
ਹਾਂਜੀ, ਖਾਓ ਪਹਿਲਾਂ। ਸਹੀ,
ਉਹ ਬੰਦਾ ਆਪਣਾ ਪੇਜ ਵੀ ਫੋਲੋ ਕਰਕੇ ਜਾਂਦਾ ਯਾਰ ਵੀ ਹਾਂ ਵੀ ਯਾਰ ਤੁਹਾਡਾ ਪੇਜ ਦੱਸੋ ਕਿਹੜਾ ਯਾਰ।
ਇਹ ਗੱਲ ਵੱਡੀ ਹੈ ਵੀ, ਯਾਨੀ ਕਿ ਪਹਿਲਾਂ ਖਾਓ ਫਿਰ ਪੈਸੇ ਦੇ ਕੇ ਜਾਓ।
ਹਾਂ, ਇਹ ਗੱਲ ਵੱਡੀ ਆ। ਹਾਂ, ਪੈਸੇ ਦੇ ਕੇ ਜਾ। ਹਾਂ ਵੀ ਮਤਲਬ ਕਿ ਅੱਜ ਬੰਦੇ ਨੂੰ ਚੀਜ਼ ਨਹੀਂ ਵਧੀਆ ਮਿਲੂਗੀ।
ਠੀਕ ਹੈ।
ਇੱਕ ਸਭ ਤੋਂ ਵੱਡੀ ਗੱਲ ਵੀਰੇ ਕੀ ਹੈ, ਤੁਸੀਂ ਜਿਸੇ ਵੀ ਰੈਸਟੋਰੈਂਟ 'ਤੇ ਜਾਓ, ਕਿਸੇ ਦੀ ਕਿਚਨ ਓਪਨ ਨਹੀਂ ਹੈਗੀ, ਕਸਟਮਰ ਉੱਥੇ ਖੜ ਕੇ ਦੇਖ ਸਕਦਾ ਵੀ ਮੇਰਾ ਫੂਡ ਕਿਵੇਂ ਬਣ ਰਿਹਾ, ਕਿਹੜੇ ਹੱਥਾਂ ਨਾਲ ਬਣ ਰਿਹਾ।
ਹਾਂਜੀ, ਹਾਂ ਜੀ, ਆਪਣੀ ਕਿਚਨ ਓਪਨ ਆ ਨਾ, ਆ ਜਾਓ ਬੈਕ ਚੱਲਦੇ ਆ ਬਾਈ, ਆਪਾਂ ਦਿਖਾ ਦਈਏ ਨਾ ਜਿਹੜੀ ਮੇਨ ਗੱਲ ਆ ਨਾ ਬਈ, ਇਹ ਸਾਹਮਣੇ ਦੇਖੋ ਵੀ ਇਹ ਉਰੇ ਬਣਦਾ ਕਿਵੇਂ ਆ।
ਹਾਂ, ਆਪਣੀ ਕਿਚਨ ਓਪਨ ਹੈ ਵੀ ਕਿਵੇਂ ਬਣ ਰਹੀ ਹੈ ਉਹ। ਹਾਂ ਹਾਂ, ਵੀ ਹਾਂ ਬਣਦਾ ਕਿਵੇਂ ਵੀ ਇਹ ਗੱਲ ਇਹ ਤਾਂ ਆਪਣੀ ਕਿਚਨ ਓਪਨ ਹੈ ਵੀਰੇ, ਕੋਈ ਕਸਟਮਰ ਖੜ ਕੇ ਦੇਖ ਸਕਦਾ ਵੀ ਹਾਂ ਵੀ ਮੇਰਾ ਫੂਡ ਕਿੱਦਾਂ ਬਣ ਰਿਹਾ, ਕਿਹੜੀ ਕੁਆਲਿਟੀ ਦਾ ਫੂਡ ਬਣ ਰਿਹਾ ਮੇਰਾ, ਉਹ ਸਾਰਾ ਕੁਝ ਇੱਥੇ ਖੜ ਕੇ ਦੇਖ ਸਕਦਾ।
ਇੱਧਰ ਦਿਖਾ ਦੇ ਵੀ ਕਿ ਸਾਹਮਣੇ ਦੇਖ ਸਕਦੇ ਹੋ ਨਾ। ਠੀਕ ਹੈ ਜੀ, ਠੀਕ ਹੈ,
ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕਸਟਮਰ ਇੱਥੇ ਖੜੇ ਸਿਟਿੰਗ ਕਰੇ, ਕੋਈ ਚੱਕਰ ਨਹੀਂ, ਕਿਉਂਕਿ ਜਦੋਂ ਅਸੀਂ ਸਾਰਾ ਕੁਝ ਗੁੱਡ ਕੁਆਲਿਟੀ ਦਾ ਦੇਣਾ, ਸਾਨੂੰ ਕੋਈ ਪ੍ਰੋਬਲਮ ਹੀ ਨਹੀਂ ਕੋਈ।
ਠੀਕ ਆ, ਠੀਕ ਹੈ ਜੀ, ਠੀਕ ਹੈ। ਹੁੰਦਾ ਕੀ ਕੀ ਆਪਣੇ ਕੋਲੇ, ਆਪਣੇ ਗੱਲ
ਆਪਣੇ ਕੋਲੇ ਵੀਰੇ ਸਨੈਕਸ ਵਗੈਰਾ ਸਾਰੇ ਨੇ ਬਿਲਕੁਲ ਟੋਟਲੀ ਸਾਰੇ, ਜੋ ਵੀ ਬੰਦਾ ਖਾਣਾ ਚਾਹੁੰਦਾ। ਬਾਕੀ ਆਪਣੇ ਕੋਲੇ ਪੀਜ਼ਾ, ਬਰਗਰ, ਸੈਂਡਵਿਚ ਵੀਰੇ, ਸ਼ੇਕ ਆ ਗਏ ਆਪਣੇ ਕੋਲੇ ਸਾਰੇ, ਚਾਕਲੇਟ ਹੋ ਗਿਆ, ਆਈਸਕ੍ਰੀਮ, ਵਨੀਲਾ, ਸਾਰੇ ਡਰਿੰਕਸ 'ਚ ਆਪਣੇ ਕੋਲੇ ਕੌਫੀ, ਚਾਹ ਹੋ ਗਈ ਵੀਰੇ, ਆਪਣੇ ਕੋਲੇ ਸਾਰਾ ਕੁਝ ਹੀ ਐਵਰੀਥਿੰਗ।
ਹਾਂਜੀ, ਠੀਕ ਆ, ਠੀਕ ਆ,
ਆਪਣੇ ਕੋਲੇ ਬ੍ਰੈਡ 'ਚ ਵੀ ਆ, ਗਾਰਲਿਕ ਬ੍ਰੈਡ ਹੋ ਗਿਆ ਵੀਰੇ, ਕੋਈ ਸੈਲਡ ਖਾਣਾ, ਆਈਸਕ੍ਰੀਮ ਵਗੈਰਾ, ਟੋਸਟੀ ਆਈਟਮ ਆਪਣੇ ਕੋਲੇ।
ਠੀਕ ਆ। ਟੋਟਲੀ ਆਈਟਮ ਆ ਗਏ ਜੋ ਵੀ ਯਾਨੀ ਕਿ ਹੁੰਦੀ ਆ।
ਹਾਂ, ਜੋ ਵੀ ਬੰਦਾ ਇੱਕ ਵਾਰ ਆ ਕੇ ਖਾਣਾ ਆਰਡਰ ਕਰੇ, ਸਾਰੀਆਂ ਚੀਜ਼ਾਂ ਆਪਣੇ ਕੋਲੇ ਔਨ ਸਪੋਟ ਅਵੇਲੇਬਲ ਹੁੰਦੀਆਂ ਨੇ, ਫਰੈਸ਼ ਹੁੰਦੀਆਂ ਨੇ, ਡੇਟ ਚੈੱਕ ਕਰਕੇ ਵਾਲਾ ਜੋ ਜਿਸ ਵੀ ਜਿੱਦਾਂ ਵੀ ਕਸਟਮਰਾਂ ਦੀ ਸੰਤੁਸ਼ਟੀ ਕਰਕੇ ਜਾਵੇ, ਫੇਰ ਪੈਸੇ ਦੇ ਕੇ ਜਾਵੇ।
ਠੀਕ ਆ, ਠੀਕ ਆ, ਠੀਕ ਹੈ ਜੀ। ਬੈਠਣ ਵਾਲੇ ਆਪਾਂ ਏਰੀਏ ਦੀ ਆਪਾਂ ਗੱਲਬਾਤ ਕਰੀਏ ਕੀ ਹੈਗੀ?
ਹਾਂਜੀ ਵੀਰੇ, ਹਾਂ ਬੈਠਣ ਵਾਲੇ ਦੀ ਵੀਰੇ ਇੱਕ ਇਹ ਚੀਜ਼ ਆ ਮੇਨ, ਜਿਵੇਂ ਹੁਣ ਲੋਕ ਜਾਂਦੇ ਆ ਬਾਜ਼ਾਰ 'ਚ ਹਨਾ, ਅਗਲਾ ਕਹਿੰਦਾ ਜੀ ਪ੍ਰਾਈਵੇਸੀ ਕੈਬਨ ਨੇ ਸਾਡੇ ਕੋਲੇ ਹਨਾ, ਇਹਦੇ ਅਲੱਗ ਚਾਰਜ ਨੇ ਹਨਾ, ਵੀ ਐਂ ਕਰਕੇ।
ਹਾਂਜੀ ਹਾਂਜੀ ਹਾਂਜੀ,
ਸਾਡਾ ਵੀਰੇ ਕੋਈ ਅਲੱਗ ਚਾਰਜ ਨਹੀਂ ਹੈਗਾ।
ਹਾਂਜੀ,
ਫੈਮਿਲੀ ਆਵੇ, ਆਪਦਾ ਬਰਥਡੇ ਸੈਲੀਬ੍ਰੇਸ਼ਨ ਕਰੇ, ਐਨੀਵਰਸਰੀ ਕਰੇ, ਕਿੱਟੀ ਪਾਰਟੀ ਕਰੇ, ਆਪਦਾ ਫੂਡ ਆਰਡਰ ਕਰੇ, ਸਾਡਾ ਕੋਈ ਐਕਸਟਰਾ ਚਾਰਜ ਨਹੀਂ ਹੈਗਾ।
ਠੀਕ ਆ, ਠੀਕ ਆ। ਫੂਡ ਦੇ ਪੈਸੇ ਹੋਣਗੇ ਇਕੱਲੇ?
ਹਾਂ, ਉਹਨਾਂ ਨੇ ਹਾਂ ਫੂਡ ਦੇ ਪੈਸੇ ਹੋਣਗੇ।
ਠੀਕ ਆ,
ਉਹਨਾਂ ਨੇ ਕੋਈ ਡੈਕੋਰੇਸ਼ਨ ਕਰਾਉਣੀ ਆ ਸਾਤੋਂ ਅਲੱਗ ਤੋਂ ਕਰਾਉਣੀ ਆ, ਦੇਖੋ ਜੀ ਉਹ ਉਹਨਾਂ ਨੂੰ ਪੈਸੇ ਪੇ ਕਰਨੇ ਪੈਣਗੇ।
ਉਹ ਠੀਕ ਆ, ਹੂੰ
ਉਹਨਾਂ ਨੇ ਕੇਕ ਆਰਡਰ ਕਰਾਉਣਾ ਜਾਂ ਉਹ ਕਰਨਾ, ਉਹਨਾਂ ਦੇ ਪੈਸੇ ਨੇ, ਮਤਲਬ ਕਿ ਇਕੱਲੇ ਫੂਡ ਦੇ ਪੈਸੇ ਨੇ, ਹੋਰ ਕੋਈ ਮਤਲਬ ਕਿ ਜਿਵੇਂ ਉਧਰ ਹੋਟਲਾਂ 'ਚ ਤੁਸੀਂ ਕੈਬਨ ਬੁੱਕ ਕਰਦੇ ਹੋ ਜਾਂ ਉੱਦਾਂ ਦਾ ਕੋਈ ਕੁਛ ਨਹੀਂ ਹੈਗਾ।
ਹੂੰ,
ਤੁਸੀਂ ਆਪਦਾ ਫੈਮਿਲੀ ਨਾਲ ਉਹਦੇ ਸੈਪਰੇਟ ਬਹਿ ਕੇ ਤੁਸੀਂ ਇੰਜੋਏ ਕਰ ਸਕਦੇ ਹੋ, ਦੂਜੇ ਕਸਟਮਰ ਦੀ ਕੋਈ ਇਨਵੋਲਵਮੈਂਟ ਨਹੀਂ ਹੋਊਗੀ ਇਹਦੇ ਵਿੱਚ, ਤੁਸੀਂ ਆਪਦਾ ਆਰਾਮ ਨਾਲ ਫੂਡ ਖਾਓ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਵੱਡੀ ਪਾਰਟੀ ਵਾਸਤੇ ਜੇ ਕੋਈ ਬੰਦੇ ਵੱਧ ਹੋਣ ਉਹਨਾਂ ਵਾਸਤੇ ਉੱਪਰ ਹੈਗਾ ਆਪਣੇ ਕੋਲੇ?
ਵੱਡੀ ਪਾਰਟੀ ਵਾਸਤੇ ਵੀਰੇ ਆਪਣੇ ਕੋਲ ਉੱਪਰ ਆ। ਹਾਂਜੀ, ਉੱਪਰ ਹੈ ਜੀ।
ਦੇਖੀਏ ਆਪਾਂ ਉੱਪਰ।
ਹਾਂਜੀ ਵੀਰੇ,
ਇਹ ਵੀ ਆ ਜਾਓ ਮਿੱਤਰੋ, ਜੇ ਤੁਸੀਂ ਕੋਈ ਵੱਡੀ ਪਾਰਟੀ ਵੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ।
ਹਾਂਜੀ ਬਾਈ, ਦੱਸੋ ਇਹਦੇ ਬਾਰੇ ਜੀ।
ਉੱਪਰ ਵੀਰੇ ਐਵੇਂ ਹੈ, ਕਈ ਵਾਰ ਕੀ ਹੁੰਦਾ, ਅਗਲੇ ਨੂੰ ਸੈਪਰੇਟ ਮੀਟਿੰਗ ਵਾਸਤੇ ਚਾਹੀਦਾ ਹੁੰਦਾ ਨਾ, ਵੀ ਯਾਰ ਅਸੀਂ ਵੀ ਡਿਸਟਰਬ ਨਹੀਂ ਹੋਣਾ, ਦੂਜੇ ਕਸਟਮਰ ਮਤਲਬ ਕਿ ਹੁੰਦੇ ਆ ਨਾ ਇੱਥੇ, ਵੀ ਆਪਾਂ ਨੂੰ ਸੈਪਰੇਟ ਜਗ੍ਹਾ, ਟੋਟਲੀ ਸੈਪਰੇਟ ਜਗ੍ਹਾ ਇਹ।
ਹਾਂਜੀ, ਠੀਕ ਆ ਜੀ,
ਕਿਸੇ ਨੇ ਮੀਟਿੰਗ ਕਰਨੀ ਆ ਜਾਂ ਓਪਨਲੀ ਪਾਰਟੀ ਕਰਨੀ ਆ, ਆਪਦੀ ਫੁੱਲ ਇੰਜੋਏ ਕਰਨਾ, ਆਪਣੇ ਕੋਲੇ ਮਿਊਜ਼ਿਕ ਦਾ ਪ੍ਰਬੰਧ ਆ ਇੱਥੇ, ਸਾਰਾ ਕੁਝ ਏਸੀ ਦਾ ਪ੍ਰਬੰਧ ਆ ਆਪਣੇ ਕੋਲੇ।
ਠੀਕ ਆ, ਠੀਕ ਆ, ਹਾਂ, ਠੀਕ ਆ, ਠੀਕ ਆ ਜੀ,
ਤੇ ਇੱਧਰ ਆਪਣੇ ਕੋਲੇ ਟੋਟਲੀ ਪ੍ਰਾਈਵੇਟ ਹੀ, ਕਈ ਵਾਰ ਪ੍ਰਾਈਵੇਸੀ ਹੈ ਜੀ। ਕਈ ਵਾਰ ਬੰਦੇ ਨੂੰ ਚਾਹੀਦਾ ਵੀ ਅਸੀਂ ਸੈਪਰੇਟਲੀ ਪ੍ਰਾਈਵੇਸੀ ਖਾਣਾ ਖਾਣਾ ਹੈ ਨਾ, ਉਹ ਵੀ ਆਪਣੇ ਕੋਲੇ ਅਲੱਗ ਤੋਂ ਹੈਗੀ ਹੈ।
ਠੀਕ ਆ ਜੀ, ਠੀਕ ਆ। ਉਹ ਵੀ ਜਾਣੀ ਕਿ ਨਾ ਬਾਈ। ਠੀਕ ਆ ਜੀ। ਕਿੰਨੇ ਬੰਦੇ ਆ ਸਕਦੇ ਨੇ ਉਰੇ ਜੇ ਆਪਾਂ?
ਟੋਟਲ ਵੀਰੇ ਆਪਾਂ 30 ਬੰਦੇ ਹੈਂਡਲ ਕਰ ਸਕਦੇ ਹਾਂ, 30 35, 30, ਹਾਂ, 30 32 ਹੈਂਡਲ ਕਰ ਸਕਦੇ ਹਾਂ ਆਪਾਂ ਉੱਪਰ।
25 30 ਬੰਦੇ ਯਾਨੀ ਕਿ ਉਰੇ ਹੈਂਡਲ ਹੋ ਸਕਦੇ ਨੇ ਨਾ। ਲੈ ਮਿੱਤਰੋ, ਜੇ ਤੁਸੀਂ ਕੋਈ ਵੀ ਪਾਰਟੀ ਵੀ ਕਰਨੀ ਚਾਹੁੰਦੇ ਹੋ ਤਾਂ ਬਈ ਤੇ ਕੋਈ ਤਾਂ ਤੁਸੀਂ ਇੱਥੇ ਆ ਕੇ ਵੀ ਮੀਟਿੰਗ ਪਾਰਟੀ ਜੋ ਵੀ ਕਰ ਸਕਦੇ ਹੋ।
ਮੀਟਿੰਗ ਕਰਨੀ ਆ, ਪਾਰਟੀ ਕਰ।
ਆ ਜਾਓ ਆਪਾਂ ਚੱਲ।
ਹਾਂਜੀ।
ਲੈ ਵੀ ਮਿੱਤਰੋ, ਆ ਜਾਓ ਤੁਸੀਂ ਹੁਣ ਸ਼ਹਿਰ ਸੰਗਰੂਰ ਦੇ ਵਿੱਚ, ਬਾਈਆਂ ਦੇ ਕੋਲੇ ਦਿਓ ਸੇਵਾ ਦਾ ਮੌਕਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ, ਹਨਾ ਬਾਈ ਜੀ। ਤੇ ਬਾਈ ਜੀ, ਇੱਕ ਰਹਿ ਗਈ ਜੀ ਮੇਨ ਗੱਲ, ਜੇ ਆਪਾਂ ਨੇ ਆਨਲਾਈਨ ਕਰਨਾ ਹੋਵੇ ਉਹ ਕਿਵੇਂ ਕਰੋਗੇ ਜੀ?
ਆਨਲਾਈਨ ਬਾਈ ਵੈਸੇ ਤਾਂ ਆਪਾਂ ਸਵੀਗੀ ਤੇ ਵੀ ਹੈਗੇ ਆ। ਅਸੀਂ ਕਹਿਣਾ ਵੀ ਸਾਨੂੰ ਜੇ ਸਿਟੀ ਦੇ ਵਿੱਚ ਕੋਈ ਬੰਦਾ ਆਰਡਰ ਕਰਦਾ ਸਾਨੂੰ 400 ਤੋਂ ਪਲੱਸ, ਅਸੀਂ ਸੰਗਰੂਰ ਸਿਟੀ ਦੇ ਵਿੱਚ ਡਾਇਰੈਕਟ ਅਸੀਂ ਆਪ ਪਹੁੰਚਾ ਕੇ ਆਉਣੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ, ਡਾਇਰੈਕਟ ਕਰ ਲਏ।
400 ਤੋਂ ਪਲੱਸ ਆਰਡਰ ਹੋਵੇ ਤਾਂ ਅਸੀਂ ਆਪ ਮਤਲਬ ਕਿ ਫ੍ਰੀ ਡਿਲੀਵਰੀ ਕਰਕੇ ਆਉਣੇ ਆ, ਜਿਹਦੇ ਵਿੱਚ ਕਸਟਮਰ ਨੂੰ 400 ਦਾ 400 ਦਾ ਫੂਡ ਮਿਲ ਗਿਆ ਤੇ ਸਾਨੂੰ ਅਸੀਂ ਮਤਲਬ ਕਿ ਡਿਲੀਵਰੀ ਕਰਾਉਣਾ ਫ੍ਰੀ।
ਠੀਕ, ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਤੇ ਆਹ ਆਫਰ ਬਾਰੇ ਦੱਸੋ ਜੀ ਆਪਣੀ। ਹਾਂਜੀ,
ਇਹ ਆਫਰ ਇਹ ਹੈ ਵੀਰੇ, ਸੰਡੇ ਕੋਈ ਵੀ ਬੰਦਾ ਵਿਜ਼ਿਟ ਕਰਦਾ, ਜੇ ਉਹ ਲਾਰਜ ਪੀਜ਼ਾ ਲੈਂਦਾ ਸਾਤੋਂ ਤਾਂ ਉਹਨੂੰ ਸੇਮ ਸੇਮ ਮਤਲਬ ਕਿ ਜਿਹੜੀ ਟੌਪਿੰਗ ਹੋਊਗੀ ਉਹਦਾ ਸੇਮ ਮੀਡੀਅਮ ਸਾਈਜ਼ ਫ੍ਰੀ ਮਿਲੂਗਾ।
ਹਾਂਜੀ, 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 ਫ੍ਰੀ ਮਿਲੂਗਾ ਜੀ।
ਫ੍ਰੀ ਮਿਲੂਗਾ, ਹਾਂ। ਜੇ ਮੀਡੀਅਮ ਪੀਜ਼ਾ ਬਾਏ ਕਰਦਾ ਜੀ ਤਾਂ ਉਹਨੂੰ ਰੈਗੂਲਰ ਮਿਲੂਗਾ ਸੇਮ ਆਪਣੇ ਟੌਪਿੰਗ ਦੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਆ ਜਾਓ। ਬਾਕੀ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਆਇਓ ਬਾਈ ਜੀ, ਤੇ ਆਫਰਾਂ ਦਾ ਫਾਇਦਾ ਜ਼ਰੂਰ ਲਓ।
ਹਾਂ,
ਬਾਕੀ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਇੱਥੇ ਆ ਕੇ ਟੇਸਟ ਕਰਕੇ ਇਹਦੀ ਇੱਕ ਕਮੈਂਟ ਜ਼ਰੂਰ ਕਰਕੇ ਜਾਇਓ ਵੀ ਤੁਹਾਨੂੰ ਫੂਡ ਦਾ ਕਿਵੇਂ ਲੱਗਿਆ। ਓਕੇ ਬਾਈ ਜੀ, thank you brother, ਧੰਨਵਾਦ।
thank you ਵੀਰੇ, thank you ਵੀਰੇ, thank you so much ਬਾਈ।